ਮੇਰਾ ਨਾਮ ਸਰ ਜਗਰਾਜ ਸਿੰਘ ਜੀ, ਅਜਨਾਲੇ ਤੋਂ।
ਅਜਨਾਲੇ ਤੋਂ।
ਹਾਂਜੀ।
ਆਪਾਂ ਤੁਹਾਨੂੰ ਬੋਡੀ ਸਰਵਿਸ ਦੇ ਪੰਜ ਤਰ੍ਹਾਂ ਦੇ ਜੂਸ ਦਿੱਤੇ ਸੀ। ਉਹ ਵਰਤਣ ਤੋਂ ਪਹਿਲਾਂ ਤੁਹਾਨੂੰ ਕੀ ਕੀ ਦਿੱਕਤਾਂ ਹੈਗੀਆਂ ਸੀ?
ਸਰ, ਮੈਨੂੰ ਸ਼ੂਗਰ ਸੀ, ਬੀਪੀ ਸੀ, ਖੱਬਾ ਪਾਸਾ ਵੱਖਿਆ ਭਾਰ ਰਹਿੰਦਾ ਸੀ ਤੇ ਪੇਟ ਜਿੱਦਾਂ ਬੜਾ ਹਾਰਡ ਸੀ।
ਸ਼ੂਗਰ ਸੀ ਤੁਹਾਨੂੰ ਕਿੰਨੇ ਸਮੇਂ ਤੋਂ ਜੀ?
ਸ਼ੂਗਰ ਮੈਨੂੰ 7-8 ਸਾਲ ਤੋਂ ਪੁਰਾਣੀ।
7-8 ਸਾਲ ਤੋਂ।
ਹਾਂਜੀ।
ਬੀਪੀ?
ਬੀਪੀ ਮੈਂ ਆਪਣਾ 15 ਸਾਲ ਤੋਂ ਗੋਲੀ ਖਾਂਦਾ ਸੀ ਮੈਂ।
15 ਸਾਲ ਤੋਂ ਬੀਪੀ ਦੀ ਗੋਲੀ ਖਾਂਦੇ ਸੀ। ਜਿਹੜਾ ਇਹ ਸਾਈਡ ਭਾਰੀ ਰਹਿੰਦੀ ਸੀ, ਇਹ ਦਿੱਕਤ ਕਿੰਨੇ ਸਮੇਂ ਤੋਂ ਸੀ?
ਇਹ ਮੈਨੂੰ ਥੋੜ੍ਹੇ ਚਿਰ ਤੋਂ, 7-8 ਸਾਲ ਹੋਏ ਉਦੋਂ ਹੋਈ।
ਇਹ ਵੀ 7-8 ਸਾਲ ਤੋਂ ਸੀ।
ਹਾਂਜੀ।
ਤਾਂ ਥਕਾਵਟ, ਵੀਕਨੈਸ?
ਥਕਾਵਟ ਠੀਕ ਹੈ ਹੁਣ, ਪਹਿਲਾਂ ਹੁੰਦੀ ਸੀ, ਮੈਂ ਮੋਟਰ ਜਾਂਦਾ ਉਦੋਂ ਹੁੰਦੀ ਰਹੀ ਆ, ਹੁਣ ਐਤਕੀ ਗਿਆ ਸੱਤ।
ਜਾਣੀ ਕੋਈ ਕੰਮ ਕਾਰ ਕਰਦੇ, ਮੋਟਰਸਾਈਕਲ ਚਲਾਉਂਦੇ ਥਕਾਵਟ ਹੁੰਦੀ ਸੀ?
ਉਹ ਹਾਂਜੀ।
ਔਰ ਇਹਦੀ ਮੈਡੀਸਨ ਬਹੁਤ ਯੂਜ਼ ਕੀਤੀ ਹੋਊਗੀ ਤੁਸੀਂ?
ਬੜੀਆਂ ਖਾ ਮੈਂ ਗੋਲੀ ਪੱਕੇ ਖਾਂਦਾ ਰਿਹਾ ਜੀ।
ਪੱਕੀ ਦਵਾਈ ਖਾਂਦੇ ਸੀ?
ਪੱਕੀ ਗੋਲੀ ਖਾਂਦਾ, ਕੋਈ ਨਾ ਸ਼ੂਗਰ ਨਾ ਬੀਪੀ, ਕੋਈ ਗੋਲੀ ਨਹੀਂ।
ਅੱਜ ਤੁਹਾਨੂੰ ਕਿੰਨਾ ਸਮਾਂ ਹੋ ਗਿਆ ਸਰਵਿਸ ਪੈਕ ਵਰਤੇ ਨੂੰ?
ਇਹ ਮੈਨੂੰ ਅੱਜ ਤੋਂ 1.5 ਸਾਲ ਪਹਿਲਾਂ ਵਰਤਿਆ ਜੀ।
1.5 ਸਾਲ ਪਹਿਲਾਂ ਸਰਵਿਸ ਪੈਕ ਵਰਤਿਆ ਆ। ਅੱਜ 1.5 ਸਾਲ ਬਾਅਦ ਤੁਹਾਡੀ ਗੱਲਬਾਤ ਤੁਹਾਡੇ ਸਾਡੇ ਨਾਲ ਹੋ ਰਹੀ ਆ, ਤੇ ਅੱਜ ਤੁਸੀਂ ਕੀ ਮਹਿਸੂਸ ਕਰਦੇ ਹੋ?
ਬਿਲਕੁਲ ਸਹੀ ਸਰ, ਓਕੇ।
ਸ਼ੂਗਰ ਦੀ ਗੋਲੀ ਖਾਂਦੇ ਹੋ?
ਨਾ ਸ਼ੂਗਰ ਦੀ, ਨਾ ਬੀਪੀ ਦੀ।
ਨਾ ਸ਼ੂਗਰ, ਨਾ ਬੀਪੀ?
ਨਾ, ਕੋਈ ਨਹੀਂ।
ਜਿਹੜਾ ਪੇਟ ਕੱਸਿਆ ਸੀ, ਓਕੇ ਆ ਜੀ?
ਉਹ ਬਿਲਕੁਲ ਓਕੇ ਜੀ।
ਤੇ ਜਾਣੀ ਵਧੀਆ ਲੱਗਦਾ?
ਬਿਲਕੁਲ ਵਧੀਆ ਜੀ, ਬਿਲਕੁਲ ਟੈਨਸ਼ਨ ਨਹੀਂ।
ਜਿਹੜੇ ਨਾ ਪਰਿਵਾਰ ਤੁਹਾਡੀ ਵੀਡੀਓ ਦੇਖਣਗੇ, ਲੱਖਾਂ ਹੀ ਲੋਕ ਤੁਹਾਡੀ ਵੀਡੀਓ ਦੇਖਣਗੇ, ਇਹ ਪਰਿਵਾਰਾਂ ਨੂੰ ਤੁਸੀਂ ਕੀ ਮੈਸੇਜ ਦੇਣਾ ਚਾਹੋਗੇ?
ਮੈਂ ਕਹਿੰਦਾ ਤੇ ਜੂਸ ਪੈਕ ਕਰੋ।
ਯਾਨੀ ਕਿ ਜਿਹੜਾ ਬੋਡੀ ਸਰਵਿਸ ਪੈਕ ਹੈ, ਇਹਨੂੰ ਵਰਤਣਾ ਚਾਹੀਦਾ।
ਤੇ ਇਹ ਯੂਜ਼ ਕਰੋ ਇਹਨੂੰ ਤਾਂ ਆਪਣੇ ਸਰੀਰ ਦਾ ਭਲਾ ਕਰੋ, ਨਾ ਗੁਆਂਢੀਆਂ ਦਾ ਭਲਾ ਕਰੋ।
ਬਿਲਕੁਲ ਜੀ। ਔਰ ਦਵਾਈਆਂ ਖਾ ਖਾ ਕੇ ਜਿੱਥੇ ਬੱਸ ਹੋ ਚੁੱਕੀ ਆ, ਉੱਥੇ ਇੱਕ ਵਾਰੀ ਸਰੀਰ ਦੀ ਸਫਾਈ ਕਰਾਈਏ ਤੇ ਤੰਦਰੁਸਤ ਰਹੀਏ।
ਬਿਲਕੁਲ ਸਹੀ sir.
Thank you ਜੀ।